ਗੁਰਦੁਆਰਾ ਅੰਬ ਸਾਹਿਬ ਨੇੜੇ 100 ਸਾਲ ਪੁਰਾਣੇ ਅੰਬਾਂ ਦੇ ਦਰੱਖਤਾਂ ਨੂੰ ਵੱਢ ਕੇ ਕੀਤਾ ਬਾਗ ਵੀਰਾਨ, ਹਾਈ ਕੋਰਟ ਵਿੱਚ ਕੇਸ ਸੁਣਵਾਈ ਅਧੀਨ ਦੀ ਨਹੀਂ ਕੋਈ ਪਰਵਾਹ। ਪਿਛਲੇ ਇੱਕ ਸਾਲ ਤੋਂ ਮੋਰਚੇ ਦੇ ਆਗੂ ਦਰੱਖਤਾਂ ਨੂੰ ਬਚਾਉਣ ਲਈ ਲੜ ਰਹੇ ਹਨ ਲੜਾਈ, ਪਰ ਮਿਲੀਭੁਗਤ ਕਰਕੇ ਨਹੀਂ ਹੋਈ ਕੋਈ ਸੁਣਵਾਈ।
ਪੰਜਾਬ ਸਰਕਾਰ ਮੁਰਦਾਬਾਦ! ਪੁੱਡਾ ਗਮਾਡਾ ਮੁਰਦਾਬਾਦ! ਪੁੱਡਾ ਗਮਾਡਾ ਮੁਰਦਾਬਾਦ! ਪੁੱਡਾ ਗਮਾਡਾ ਮੁਰਦਾਬਾਦ! ਪੁੱਡਾ ਗਮਾਡਾ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਇਸ ਸਬੰਧ ਵਿੱਚ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਪੁੱਡਾ ਦਫ਼ਤਰ ਦਾ ਘਿਰਾਓ ਕੀਤਾ ਸੀ, ਜਿੱਥੇ ਉੱਚ ਅਧਿਕਾਰੀ ਨੇ ਪ੍ਰਦਰਸ਼ਨਕਾਰੀਆਂ ਤੋਂ ਮੰਗ ਪੱਤਰ ਲੈ ਕੇ ਇਹ ਵਿਸ਼ਵਾਸ ਦਿਵਾਇਆ ਸੀ ਕਿ ਕੋਈ ਦਰਖਤ ਕੱਟਿਆ ਨਹੀਂ ਜਾਵੇਗਾ, ਪਰ ਉਸ ਦੇ ਬਾਵਜੂਦ 100 ਸਾਲ ਪੁਰਾਣੇ ਅੰਬਾਂ ਦੇ ਦਰਖਤਾਂ ਨੂੰ ਸ਼ਰੇਆਮ ਕੱਟਿਆ ਜਾ ਰਿਹਾ ਹੈ। ਮੋਰਚਾ ਆਗੂ ਹਰਨੇਕ ਸਿੰਘ ਮਲੋਆ ਨੇ ਕਿਹਾ, ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਅਤੇ ਪੁੱਡਾ ਗਮਾਡਾ ਕੁੰਭਕਰਨੀ ਨੀਂਦ ਸੁੱਤਾ। ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ, ਅੱਜ ਮੋਹਾਲੀ ਵਿੱਚ ਨਹੀਂ ਲੱਭ ਰਿਹਾ ਕੋਈ ਵਾਤਾਵਰਨ ਨੂੰ ਬਚਾਉਣ ਵਾਲਾ ਵਾਤਾਵਰਨ ਪ੍ਰੇਮੀ, ਦਰਖਤਾਂ ਦੀ ਕਟਾਈ ਨੂੰ ਰੋਕਣ ਲਈ ਪ੍ਰਸ਼ਾਸਨ ਵੀ ਨਹੀਂ ਕਰ ਰਿਹਾ ਕੋਈ ਕਾਰਵਾਈ। ਆਓ ਦੇਖਦੇ ਹਾਂ ਪ੍ਰੈਸ ਕਾਨਫਰੰਸ ਦੀ ਕਵਰੇਜ ਕੀਤੀ ਵਿਸ਼ੇਸ਼ ਰਿਪੋਰਟ।
ਜੀ ਕੁੰਭੜਾ ਸਾਹਿਬ, ਅੱਜ ਦਾ ਕੀ ਮਾਮਲਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਸਾਰੇ ਹੀ ਸਤਿਕਾਰਯੋਗ ਪ੍ਰੈਸ ਵਾਲੇ ਵੀਰ ਸਾਡੇ, ਜਿਹੜਾ ਸਾਡੇ ਮੋਰਚਾ ਫੇਸ 7 ਦੀਆਂ ਲਾਈਟਾਂ ਕੋਲ ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਰਚਾ ਚੱਲ ਰਿਹਾ ਹੈ, ਜਿੱਥੇ ਹਰ ਰੋਜ਼ ਕੋਈ ਨਾ ਕੋਈ ਸਮੱਸਿਆ ਸਾਡੇ ਕੋਲ ਲੈ ਕੇ ਆਉਂਦਾ। ਜਿਵੇਂ ਪਿਛਲੇ ਤੇ 6 ਮਹੀਨੇ ਤੋਂ ਲਗਭਗ ਇੱਥੇ ਲਾਗ ਆਪਣੇ ਮੋਰਚੇ ਦੇ ਬਿਲਕੁਲ ਨੇੜੇ ਫਿਨਿਕਸ ਮਾਲ ਬਣ ਰਿਹਾ ਹੈ। ਮਾਲ ਵਾਲਿਆਂ ਨੇ ਜ਼ਮੀਨ ਖਰੀਦੀ, ਪੁੱਡਾ ਗਮਾਡਾ ਤੋਂ ਖਰੀਦੀ ਹੈ, ਉਹ ਜਿੰਨੇ ਵੀ ਦੀ ਖਰੀਦੀ ਹੈ, ਆਕਸ਼ਨ ਚ ਲਈ, ਬੋਲੀ ਚ ਲਈ, ਉਹ ਇੱਕ ਅਲੱਗ ਦੀ ਗੱਲ ਹੈ। ਤੇ ਗੱਲ ਕਰ ਲਈਏ ਇਸ ਮਾਲ ਨੂੰ ਬਣਾਉਣ ਵਾਸਤੇ ਇੱਥੇ 5-400 ਦਰਖਤ, 5-400 ਦਰਖਤ ਨੇ ਜਿਹੜਾ ਬਲੀ ਚੜ੍ਹਨਾ, ਵੱਢਣੇ ਕੱਟਣੇ ਹੈ। ਦਰਖਤ ਸਰਕਾਰੀ ਤੇ ਗੈਰ ਸਰਕਾਰੀ। ਪ੍ਰਾਈਵੇਟ ਜਿਹੜੀ ਉਹਨਾਂ ਦੀ ਜਗ੍ਹਾ 'ਚ ਆ ਗਏ, ਉਹ ਤਾਂ ਪ੍ਰਾਈਵੇਟ ਹੈ ਹੀ ਹੈਗੇ, ਪਰ ਜਿਹੜੇ ਫੁੱਟਪਾਥ ਤੇ ਦਰਖਤ ਹੈ ਉਹ ਸਾਰੇ ਅੰਦਰ ਲੈ ਲਏ, ਵੱਢਣੇ ਹੈ। ਤੇ ਜਿਨ੍ਹਾਂ ਦੀ ਅਸੀਂ ਕੰਪਲੇਂਟਾਂ ਦਰਖਾਸਤਾਂ ਦੇ ਕੇ ਗ੍ਰੀਨ ਟ੍ਰਿਬਿਊਨਲ ਦਿੱਲੀ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਗਵਰਨਰ ਨੂੰ ਤੇ ਇੱਥੇ ਦੇ ਐਸਐਸਪੀ ਨੂੰ, ਡੀਜੀਪੀ ਨੂੰ, ਇਹ ਸਾਰੀਆਂ ਦਰਖਾਸਤਾਂ ਜਿਹੜੀਆਂ ਲਿਖਤੀ ਕੰਪਲੇਂਟਾਂ ਪਿਛਲੇ 5-6 ਮਹੀਨੇ ਪਹਿਲਾਂ ਲੱਗ ਦਿੱਤੀਆਂ ਸੀ।
ਵਣ ਵਿਭਾਗ ਨੂੰ ਦਿੱਤੀ ਸੀ, ਕੋਈ ਦਰਖਾਸਤ ਤੇ ਕੋਈ ਕਾਰਵਾਈ ਨਹੀਂ ਹੋਈ, ਨਾ ਜਾਂ ਟ੍ਰਿਬਿਊਨਲ ਜਾ ਗਿਆ, ਨਾ ਕੋਈ ਹੋਰ ਜਾ ਗਿਆ। ਤੇ ਇਸ ਕਰਕੇ ਸਾਨੂੰ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ, ਕੇਸ ਦਾਇਰ ਕੀਤਾ, ਜਿਸ ਕਰਕੇ ਪੁੱਡਾ ਦਫ਼ਤਰ ਸਾਨੂੰ ਧਰਨਾ ਲਾਣਾ ਪਿਆ। ਪੁੱਡਾ ਦੇ ਜਿਹੜੇ ਅਫਸਰ ਹੈ, ਈਓ ਹੈ, ਅਸਟੇਟ ਅਫਸਰ ਹੈ, ਉਹਨਾਂ ਦੀ ਇੱਕ ਮੀਟਿੰਗ ਹੁੰਦੀ ਹੈ ਤੇ ਸਾਨੂੰ ਜਦੋਂ ਆ ਕੇ ਉਹ ਭਰੋਸਾ ਦਿੰਦੇ ਵੀ ਇਹ ਜੀ ਇੱਕ ਵੀ ਦਰਖਤ ਦੀ ਅਸੀਂ ਜਿਹੜੀ ਪਰਮਿਸ਼ਨ ਨਹੀਂ ਦੇ ਸਕਦੇ ਵੀ ਵੱਢ ਦਿੱਤੇ ਜਾਣ। ਇੱਕ ਵੀ ਦਰਖਤ ਦੀ ਤਾਂ ਮਨਜ਼ੂਰੀ ਮਿਲੂਗੀ ਜੇਕਰ ਪੰਜ ਦਰਖਤ ਪਹਿਲਾਂ ਲਾ ਕੇ ਦਿੱਤੇ ਜਾਣ। ਜੇਕਰ ਆਪਣੇ ਘਰ 'ਚ ਵੀ ਦਰਖਤ ਹੋਊਗਾ ਤਾਂ ਉਹਦਾ ਵੀ ਜਿਹੜਾ ਹੈਗਾ ਇੱਕ ਕਰਨਾ ਪਊਗਾ, ਪਰਮਿਸ਼ਨ ਲੈਣੀ ਪਊਗੀ। ਇਸੇ ਅੰਬ ਸਾਹਿਬ ਗੁਰਦੁਆਰੇ ਦੇ ਨੇੜੇ ਅੰਬਾਂ ਨੂੰ ਬਚਾਉਣ ਲਈ ਅਸੀਂ ਅੰਬ ਸਾਹਿਬ ਦੇ ਗੁਰਦੁਆਰਾ ਸਾਹਿਬ ਨੂੰ ਜਾ ਕੇ ਮੈਨੇਜਰ ਨੂੰ ਦੱਸਿਆ, ਮੈਨੇਜਰ ਨੂੰ ਇੱਕ ਮੰਗ ਪੱਤਰ ਦਿੱਤਾ ਲਿਖਤੀ ਵੀ ਤੁਸੀਂ ਸਾਡਾ ਸਹਿਯੋਗ ਦਿਓ, ਜਿਹੜਾ ਸਾਡਾ ਅੰਬ ਸਾਹਿਬ ਗੁਰਦੁਆਰਾ ਹੈ, ਇਹ ਇਤਿਹਾਸਕ ਗੁਰਦੁਆਰਾ, ਜਿਸ ਦੇ ਨਾਂ ਤੇ ਜਿਹੜਾ ਇਤਿਹਾਸ ਚੱਲ ਰਿਹਾ, ਸਾਰਾ ਕੁਝ ਚੱਲ ਰਿਹਾ, ਪਰ ਮੈਨੇਜਰ ਨੇ ਇੱਕ ਵੀ ਗੱਲ ਨਹੀਂ ਕਰੀ, ਮੈਨੇਜਰ ਸੁਣਨ ਨੂੰ ਤਿਆਰ ਨਹੀਂ ਹੋਇਆ। ਜੇ ਤਾਂ ਸੁਖਬੀਰ ਬਾਦਲ ਦਾ ਫੋਨ ਆ ਜਾਂਦਾ, ਫਿਰ ਤਾਂ ਮੈਨੇਜਰ ਆ ਜਾਂਦਾ, ਪਰ ਇਸ 'ਚ ਸੁਖਬੀਰ ਬਾਦਲ ਨੇ ਕੋਈ ਫੋਨ ਨਹੀਂ ਕਰਿਆ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਅਸੀਂ ਪੁੱਡਾ ਦਫ਼ਤਰ ਦਾ ਘਿਰਾਓ ਕਰਦੇ ਹਾਂ। ਪੁੱਡਾ ਦਫ਼ਤਰ ਦੇ ਘਿਰਾਓ ਦੀਆਂ ਇਹ ਮੌਕੇ ਦੀਆਂ ਫੋਟੋਆਂ, ਵੀਡੀਓ ਸਾਰੀਆਂ ਗਈਆਂ। ਅਫਸਰ ਉੱਥੇ ਆਉਂਦੇ, ਅਫਸਰ ਸਾਨੂੰ ਦਿਲਾਸਾ ਦੇ ਦਿੰਦੇ ਵੀ ਅਸੀਂ ਕਾਰਵਾਈ ਕਰਾਂਗੇ ਜੀ। ਆਹ ਅਫਸਰਾਂ ਨੇ ਮੌਕੇ ਤੇ ਜਿਹੜੀ ਕਾਰਵਾਈ ਦਿਖਾਈ ਵੀ ਕਾਰਵਾਈ ਕਰਾਂਗੇ, ਪਰ ਉਹ ਅੱਖਾਂ ਮੀਚ ਕੇ ਬੈਠੇ ਆ। ਇੱਥੇ ਅੱਜ 4 ਦਿਨ ਤੋਂ, ਪਿਛਲੇ ਲਗਭਗ 4 ਦਿਨ ਤੋਂ ਮੈਂ ਕੇਸਾਂ ਕੁਸਾਂ 'ਚ ਉਲਝ ਗਿਆ, ਉਧਰ ਉਧਰ ਚਲੇ ਗਿਆ। ਮੈਨੂੰ 3-4 ਦਿਨ ਤੋਂ ਆਰਾ ਚੱਲ ਰਿਹਾ, ਸਾਰੇ ਅੰਬ ਜਿਹੜੇ ਵੱਢ ਕੇ ਗੇਰਤੇ ਰਾਤ ਨੂੰ, ਸਰਕਾਰੀ ਆਰਾ ਚੱਲ ਰਿਹਾ। ਇੱਥੇ ਦੇ ਥਾਣੇ ਦੀ 8 ਫੇਸ ਪੁਲਿਸ ਨੂੰ, ਵਿਜੀਲੈਂਸ ਨੂੰ ਇਹ ਨਹੀਂ ਪਤਾ ਲੱਗਦਾ ਵੀ ਇੱਥੇ ਦਰਖਤ ਜਿਹੜੇ ਸਰਕਾਰੀ ਤੇ ਗੈਰ ਸਰਕਾਰੀ ਵੱਢੇ ਜਾ ਰਹੇ ਨੇ, ਤਾਂ ਕਿ ਜਿਹੜੀ ਕੁੱਤੀ ਚੋਰਾਂ ਨਾਲ, ਜਿਵੇਂ ਆਪਾਂ ਪਹਿਲਾਂ ਹੀ ਕਹਿੰਦੇ ਵੀ ਕੁੱਤੀ ਚੋਰਾਂ ਨਾਲ ਰਲ ਜੇ, ਫਿਰ ਚੋਰੀ ਹੋਣੀ ਆਸਾਨ ਹੈ। ਇੱਕ 150 ਰੁਪਏ ਦੀ ਅਸੀਂ ਧਰਨਾ ਲਾਇਆ ਕਿ 150 ਰੁਪਏ ਦੀ ਫਲੈਕਸ ਬੋਰਡ ਜੇ ਕੋਈ ਜਲ ਜਾਂਦਾ, ਟੁੱਟ ਜਾਂਦਾ ਹੈ, ਤਾਂ ਉਹਨੂੰ ਸਰਕਾਰੀ ਪ੍ਰਾਪਰਟੀ ਡੈਮੇਜ ਕਰਨ ਦਾ ਸਾਡੇ ਤੇ ਕੇਸ ਪਾ ਦਿੰਦੇ ਆ, ਜਿਹਦਾ ਸਾਨੂੰ ਹਾਈ ਕੋਰਟਾਂ 'ਚ ਜਾਣਾ ਪੈਂਦਾ, ਧੱਕੇ ਖਾਣੇ ਪੈਂਦੇ। ਪਰ ਇੱਥੇ ਲੱਖਾਂ ਕਰੋੜਾਂ ਰੁਪਏ ਦੇ ਸਫੈਦੇ, ਲੱਖਾਂ ਕਰੋੜਾਂ ਰੁਪਏ ਦੇ ਦਰਖਤ, ਅੰਬ, ਖਾਸ ਕਰ ਅੰਬ ਵੱਢੇ ਜਾ ਰਹੇ ਹਨ, ਸਰਕਾਰੀ ਦਫ਼ਤਰ ਵੱਢੇ ਜਾ ਰਹੇ ਹਨ ਦਰਖਤ, ਪਰ ਕੋਈ ਪ੍ਰਸ਼ਾਸਨ, ਪੁਲਿਸ, ਵਿਜੀਲੈਂਸ, ਪੁੱਡਾ ਗਮਾਡਾ ਕੋਈ ਜਾਗਦੀ ਨਹੀਂ ਹੈ। ਜਿਸ ਕਰਕੇ ਸਾਨੂੰ ਤੁਹਾਡੇ ਰਾਹੀਂ ਇਹ ਸਰਕਾਰ ਨੂੰ, ਜਿਹੜੇ ਵਾਤਾਵਰਨ ਪ੍ਰੇਮੀ ਨੇ, ਅੱਜ ਮੋਹਾਲੀ 'ਚ ਕੋਈ ਸਾਨੂੰ ਵਾਤਾਵਰਨ ਪ੍ਰੇਮੀ ਨਹੀਂ ਲੱਭਿਆ, ਪਿਛਲੇ 6 ਮਹੀਨੇ ਤੋਂ ਨਹੀਂ ਲੱਭ ਰਿਹਾ। ਪਿੱਛੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਅਨਾਉਂਸ ਕੀਤਾ ਸੀ ਅਕਾਲੀ ਦਲ ਨੂੰ ਵੀ ਤੁਸੀਂ ਜਾ ਕੇ ਪੌਦੇ ਲਾਓ, ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ, ਫੁੱਟਪਾਥ ਨੇ, ਬਹੁਤ ਬੜ ਵੱਡੀਆਂ ਫੋਟੋਆਂ ਲੱਗੀਆਂ ਅਕਾਲੀ ਦਲ ਦੀਆਂ ਵੀ ਪੌਦੇ ਲਾ ਰਹੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ 100-100 ਸਾਲ ਦਰਖਤ ਪੁਰਾਣੇ ਵੱਢ ਰਹੇ ਹੈ, ਅੰਬ ਵੱਢ ਰਹੇ ਹੈ, ਅੰਬ ਸਾਹਿਬ ਗੁਰਦੁਆਰਾ ਸਾਹਿਬ ਕੋਲੋਂ ਵੱਢ ਰਹੇ ਹੈ, ਤਾਂ ਉਹ ਕਿਵੇਂ ਵੱਢ ਰਹੇ ਹੈ, ਜਿਸ ਨੂੰ ਰੋਕਣ ਲਈ ਕੋਈ ਚਾਰਾ ਜੋਈ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਤੇ ਅਸੀਂ ਤੁਹਾਡੇ ਰਾਹੀਂ ਮਾਨਯੋਗ ਮੁੱਖ ਮੰਤਰੀ ਨੂੰ, ਡੀਜੀਪੀ ਨੂੰ, ਇੱਥੇ ਦੇ ਰਾਜਪਾਲ ਨੂੰ, ਗਵਰਨਰ ਨੂੰ ਬੇਨਤੀ ਕਰਦੇ ਹਾਂ, ਜਿਹੜੇ ਅਫਸਰਾਂ ਦੀ ਮਿਲੀ ਭੁਗਤ ਨਾਲ ਇਹ ਸਾਰਾ ਫਰਜ਼ੀਵਾੜਾ ਚੱਲ ਰਿਹਾ, ਦਰਖਤ ਵੱਢੇ ਜਾ ਰਹੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਏ। ਤੇ ਸੁਪਰੀਮ ਕੋਰਟ ਦੀ ਹਦਾਇਤਾਂ ਮੁਤਾਬਕ ਜਿਵੇਂ ਇੱਕ ਦਰਖਤ ਨੂੰ ਵੱਢਣ ਦਾ, ਮੈਂ ਕਹਿੰਦਾ ਬੰਦਾ ਵੱਢਣ ਦੀ ਬਰਾਬਰ ਹੈ, 302 ਦਾ ਪਰਚਾ ਹੋ ਜਾਣਾ ਚਾਹੀਦਾ।
ਤੇ ਇਸੇ ਤਰ੍ਹਾਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ। ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ।
ਕੁੰਭੜਾ ਸਾਹਿਬ, ਜਿਹੜਾ ਇਹ ਦਰਖਤ ਵੱਢੇ ਜਾ ਰਹੇ, ਖਾਸ ਕਰਕੇ ਅੰਬ ਤੇ ਨਿੰਮ ਤੇ ਬੋਹੜ ਦੀ ਗੱਲ ਹੈ ਤੇ ਵੱਢ ਨਹੀਂ ਸਕਦੇ, ਡੀਸੀ ਵੱਲੋਂ ਇੱਕ ਖਾਸ ਹਦਾਇਤ ਕੀਤੀ ਜਾਂਦੀ ਹੈ, ਉਹਦੇ ਤੇ ਤੁਸੀਂ ਕੋਈ ਸੁਣਵਾਈ ਨਹੀਂ ਕੀਤੀ?
ਅਸੀਂ ਮਾਨਯੋਗ ਡੀਸੀ ਨੇ ਇੱਕ 2016 ਚ ਲੈਟਰ ਕੱਢਿਆ, ਪੰਜਾਬ 'ਚ ਸਾਰੇ ਡੀਸੀਆਂ ਨੇ ਲੈਟਰ ਕੱਢੇ ਹੁੰਦੇ ਵੀ ਜਿਹੜੀ ਅੰਬ ਦੀ ਕਿਸੇ ਵੀ ਹਾਲਤ 'ਚ ਪਰਮਿਸ਼ਨ ਨਹੀਂ ਦੇ ਸਕਦੇ, ਚਾਹੇ ਉਹ ਆਪਣੇ ਬਗਲ ਤੋਂ ਚਾਰ ਦੀਵਾਰੀ ਦੇ ਵੀ ਅੰਦਰ ਹੋਏ। ਉਹ ਅਸੀਂ ਲੈਟਰ ਸਾਰੇ ਸਰਕਾਰ ਨੂੰ ਲਾਏ, ਵਣ ਵਿਭਾਗ ਨੂੰ ਦਿੱਤੇ। ਵਣ ਵਿਭਾਗ ਇਹ ਕਹਿ ਕੇ ਜਵਾਬ ਦੇ ਗਿਆ ਵੀ ਸਾਡੀ ਜਿਹੜਾ ਹੈਗਾ ਉਹਦੇ ਚ ਨਹੀਂ ਆਉਂਦਾ ਹੈ, ਇਹ ਪੁੱਡਾ ਗਮਾਡਾ ਦੇ ਅੰਡਰ ਰਹਿੰਦਾ, ਪੁੱਡਾ ਗਮਾਡਾ ਨੇ ਵੇਚੀ ਹੈ, ਪੁੱਡਾ ਗਮਾਡਾ ਨੇ ਦੀ ਹੈ, ਪੁੱਡਾ ਗਮਾਡਾ ਦੇ ਅੰਡਰ ਹੈ ਸਾਰਾ ਕੁਝ। ਆਪਣਾ ਆਪਣਾ ਪੱਲਾ ਝਾੜ ਰਹੇ ਨੇ ਅਫਸਰ ਜਿਹੜੇ ਕੁੰਭਕਰਨੀ ਨੀਂਦ ਸੌਂ ਰਹੇ ਨੇ, ਮੋਟੀ ਪੈਸੇ ਜਿਹੜੀ ਰਿਸ਼ਵਤ ਲੈ ਕੇ ਕੇ ਵਿੱਚ ਜਿਹੜਾ ਹੈਗਾ ਅੱਖਾਂ ਵਿੱਚ ਹੀ ਬੈਠੇ।
ਕੁੰਭੜਾ ਸਾਹਿਬ, ਆਪਣੇ ਗੁਆਂਢੀ ਸੂਬੇ ਦੇ ਵਿੱਚ ਜੇ ਕੋਈ ਇੱਕ ਛੋਟਾ ਜਿਹਾ ਦਰਖਤ ਵੀ ਵੱਢ ਦਿੰਦਾ, ਉਹ ਤੇ ਬਹੁਤ ਵੱਡੀ ਕਾਰਵਾਈ ਹੁੰਦੀ ਹੈ। ਇਹ ਜਿਹੜਾ ਤੁਸੀਂ ਐਡਾ ਮਸਲਾ ਦੱਸਿਆ, ਐਡੇ ਐਡੇ ਵੱਡੇ ਦਰਖਤ 100-100 ਸਾਲ ਦੇ ਵੱਡੇ, ਇਹਦੀ ਨਲਾਇਕੀ ਹੋਈ ਹੈ, ਪੰਜਾਬ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਹੈ?
ਮੈਂ ਤੁਹਾਡੇ ਰਾਹੀਂ ਮਾਨਯੋਗ ਚੀਫ ਜਸਟਿਸ ਸੁਪਰੀਮ ਕੋਰਟ ਨੂੰ, ਮਾਨਯੋਗ Chief Justice Punjab and Haryana High Court ਨੂੰ, ਤੁਹਾਤੋਂ ਉਮੀਦ ਹੈ ਸਰਕਾਰਾਂ ਸਰਕੂਰਾਂ ਦੇ ਜੇ ਹੁੰਦੀਆਂ ਚੰਗੀਆਂ ਤਾਂ ਲੋਕਾਂ ਨੂੰ ਸੜਕਾਂ ਤੇ ਕਿਉਂ ਬੈਠਣਾ ਪੈਂਦਾ ਹੈ? ਜੇ ਸਰਕਾਰ ਨਿਕੰਮੀ ਹੋਈ ਤਾਂ ਮਰਡਰ, ਕਤਲ, ਕ੍ਰਾਈਮ, ਠੱਗੀਆਂ ਠੋਰੀਆਂ, ਝੂਠੇ ਪਰਚੇ ਆ ਲੋਕ ਤਰ੍ਹਾਂ ਤਰ੍ਹਾਂ ਕਰਦੇ ਫਿਰ ਰਹੇ ਹੈ, ਜਿਹੜੇ ਝੂਠੇ ਪਰਚੇ ਦਰਅਸਲ ਹੋ ਰਹੇ ਹੈ। ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਤੋਂ, ਜਿਨ੍ਹਾਂ ਨੇ ਇਹ ਆਰਡਰ ਕੱਢੇ, ਕਈ ਕੇਸਾਂ 'ਚ ਕਾਰਵਾਈਆਂ ਕਰੀਆਂ, ਮੈਂ ਪੜ੍ਹੀਆਂ ਸੁਣੀਆਂ, ਤੇ ਚੀਫ ਜਸਟਿਸ ਮਾਨਯੋਗ ਹਾਈ ਕੋਰਟ ਨੂੰ, ਜੇ ਮਾੜੀ ਮੋਟੀ ਸੁਣਦਾ ਤਾਂ ਰਾਜਪਾਲ ਸ਼ਾਇਦ ਗਵਰਨਰ ਵੀ ਸੁਣ ਲਏ ਇਸ ਚੀਜ਼ ਨੂੰ। ਉਹਨਾਂ ਨੂੰ ਸਾਡੀ ਬੇਨਤੀ ਹੈ, ਜਿਹਨੇ ਸੁਣਨਾ ਹੀ ਨਹੀਂ ਉਹਨਾਂ ਨੂੰ ਅਸੀਂ ਬੇਨਤੀ ਵੀ ਕੀ ਕਰਨੀ ਹੈ।
ਕੁੰਭੜਾ ਸਾਹਿਬ, ਜਿਹੜੀ ਬਾਉਂਡਰੀ ਕੀਤੀ ਗਈ ਇਸ ਸਾਈਡਾਂ ਤੇ, ਉਸ ਤੋਂ ਪਹਿਲਾਂ ਕਟਾਈ ਚੱਲ ਰਹੀ ਕਿ ਬਾਅਦ 'ਚ ਹੋਈ ਹੈ?
ਉਹ ਤੋਂ ਪਹਿਲਾਂ ਲੜਾਈ ਚੱਲ ਰਹੀ ਹੈ। ਇਹ ਚਾਦਰਾਂ ਜਿਹੜੀਆਂ ਬਾਅਦ ਚ ਲੱਗੀਆਂ, ਸਾਡੀ ਲੜਾਈ ਪਹਿਲਾਂ ਚੱਲ ਰਹੀ ਹੈ। ਚਾਦਰਾਂ ਲਾਉਣ ਦਾ ਮਤਲਬ ਇਹੀ ਸੀ ਵੀ ਅਸੀਂ ਅੰਦਰ ਕਰਕੇ ਇਹਨਾਂ ਨੂੰ ਜਿਹੜੇ ਸਾਰੇ ਦਰਖਤ ਵੱਢੇ ਜਾਣਗੇ।
ਕੁੰਭੜਾ ਸਾਹਿਬ, ਇਹ ਚਾਦਰਾਂ ਜਿਹੜੀਆਂ ਲਾਈਆਂ, ਇਹ ਤੋਂ ਪਿੱਛੇ ਹੱਦਬੰਦੀ ਕਦੋਂ ਕਿੰਨੀ ਹੈਗੀ ਹੈ ਜਿਹੜੀ ਆਪਣੀ?
ਇਹ ਚਾਦਰਾਂ 15 ਫੁੱਟ ਛੱਡ ਕੇ ਲੱਗਣੀਆਂ ਸੀ। ਜਿਹੜਾ ਫੁੱਟਪਾਥ ਸੀ ਉਹ 15 ਫੁੱਟ ਛੱਡਣਾ ਸੀ, ਪਰ 15 ਫੁੱਟ ਵੀ ਅੰਦਰ ਲੈ ਕੇ ਇਹ ਸਾਰੇ ਜਿਹੜੇ ਦਰਖਤ ਹੈ ਉਹ 2-4 ਦਿਨ ਚ ਜਿਵੇਂ ਇਹ ਲੱਗੇ ਹੈ 3-4 ਦਿਨ ਤੋਂ, ਮੈਨੂੰ ਲੱਗਦੀ 2-4 ਦਿਨ ਚ ਇਹ ਸਾਰੇ ਵੱਢ ਦੇਣਗੇ।
ਤੁਹਾਡੇ ਕਹਿਣ ਦਾ ਮਤਲਬ ਇਹ ਜਿਹੜੀ ਹੋਈ ਹੈ ਚਾਰ ਦੀਵਾਰੀ, ਇਹ ਇਹਨਾਂ ਦੇ ਦਰਖਤਾਂ ਤੋਂ ਬਾਅਦ ਹੋਣੀ ਚਾਹੀਦੀ ਸੀ?
ਦਰਖਤਾਂ ਤੋਂ ਬਾਅਦ ਵੀ ਹੋਣੀ ਚਾਹੀਦੀ ਜੀ। ਜਿਹੜਾ ਪੁੱਡਾ ਦਾ ਜੇਈ ਹੈ ਤੇ ਐਸਡੀਓ ਹੈ, ਜਿਹਨੇ ਨਿਸ਼ਾਨਦੇਹੀ ਕਰਕੇ ਠੱਡੀਆਂ ਲਵਾਈਆਂ, ਚਾਦਰਾਂ ਲਵਾਈਆਂ, ਉਹਨਾਂ ਦੀ ਮਿਲੀ ਭੁਗਤ ਹੈ, ਉਹਨਾਂ ਦੇ ਖਿਲਾਫ ਐਫਆਈਆਰ ਦਰਜ ਹੋਏ, ਜਿਹੜੇ ਪੁੱਡਾ ਗਮਾਡਾ ਦੇ ਜੇਈ ਹੈ, ਐਸਡੀਓ ਹੈ ਜਾਂ ਕੋਈ ਇੰਜੀਨੀਅਰ ਜੂਨੀਅਰ ਜੋ ਵੀ ਹੈਗੇ।
ਜਿਹੜੇ ਈਓ ਸਾਹਿਬ ਸੀਗੇ ਉਸ ਟਾਈਮ, ਯਾਦ ਹੈ ਅਸੀਂ ਪ੍ਰੈਸ ਵਾਲੇ ਵੀ ਤੁਹਾਡੇ ਨਾਲ ਗਏ ਸੀ, ਬੱਲ ਸਾਹਿਬ ਸੀਗੇ ਈਓ, ਉਹਨਾਂ ਨੇ ਕਿਹਾ ਸੀਗਾ ਵੀ ਇੱਕ ਦਰਖਤ ਵੀ ਕੱਟਿਆ ਨਹੀਂ ਜਾਏਗਾ। ਤੁਸੀਂ ਉਹਨਾਂ ਨਾਲ ਸੰਪਰਕ ਨਹੀਂ ਕੀਤਾ ਦੁਬਾਰਾ?
ਉਹਨਾਂ ਨੇ ਕਿਹਾ ਜੀ ਇੱਕ ਟਾਹਣੀ ਵੀ ਬਿਨਾਂ ਪਰਮਿਸ਼ਨ ਤੋਂ ਇੱਕ ਟਾਹਣੀ ਵੀ ਨਹੀਂ ਕੱਟੀ ਜਾਂਦੀ। ਜੇਕਰ ਇੱਕ ਦਰਖਤ ਦੀ ਪਰਮਿਸ਼ਨ ਦੇਣੀ ਹੈ ਤਾਂ ਜਾਂ ਤਾਂ ਜ਼ਮੀਨ ਬਦਲੇ ਜ਼ਮੀਨ ਦਿੱਤੀ ਜਾਊਗੀ ਜਾਂ ਪੰਜ ਦਰਖਤ ਲਾ ਕੇ ਦਿੱਤੇ ਜਾਣਗੇ। ਪਰ ਮੈਨੂੰ ਉਹ ਪਤਾ ਨਹੀਂ ਲੱਗਦਾ, ਉਹ ਸਾਰੀਆਂ ਤੁਹਾਡੇ ਕੋਲ ਸਾਰੀਆਂ ਸਟੇਟਮੈਂਟਾਂ ਪਈਆਂ ਨੇ, ਸਾਡੀਆਂ ਵੀ ਪਈਆਂ ਨੇ, ਅਫਸਰਾਂ ਦੀ ਪਈਆਂ ਨੇ। ਉਹ ਵਿੱਚ ਮੇਰੀ ਬੇਨਤੀ ਹੈ ਵਿੱਚ ਨਾਲ ਚਲਾ ਦਿਓ ਤਾਂ ਕਿ ਪੁੱਡਾ ਗਮਾਡਾ ਵਾਲਿਆਂ ਨੂੰ ਪਤਾ ਲੱਗ ਜੂ ਸਾਡੀ ਸਟੇਟਮੈਂਟ ਦੇ ਬਾਅਦ ਇਹ ਕੀ ਕੁਝ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਡੀਜੀਪੀ ਸਾਹਿਬ ਨੂੰ, ਗਵਰਨਰ ਨੂੰ ਇਹੀ ਬੇਨਤੀ ਕਰਦੇ ਹਾਂ ਪੁੱਡਾ ਗਮਾਡਾ ਦੇ ਅਫਸਰਾਂ ਦੀ ਜਿਨ੍ਹਾਂ ਦੀ ਮਿਲੀ ਭੁਗਤ ਕਰਕੇ ਔਰ ਜਿਹੜੇ ਬੰਦੇ ਕਰ ਰਹੇ ਆ, ਉਹਨਾਂ ਤੋਂ ਸਖਤ ਕਾਰਵਾਈ ਹੋਵੇ। ਦਰਖਤ ਵੱਢਣ ਦਾ ਕੱਲੇ ਕੱਲੇ ਦੇ FIR ਜਿਹੜੀ 302 ਦੀ ਜਿਹੜੀ ਮਰਡਰ ਦੀ, ਕਤਲ ਦੀ ਜਿਹੜੀ FIR ਦਰਜ ਹੋਣੀ ਚਾਹੀਦੀ।
ਕੀ ਕਹਿਣਾ ਤੁਹਾਡਾ ਇਸ ਸਾਰੇ ਮਾਮਲੇ?
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਜੀ ਇਹ। ਉਹਨਾਂ ਬਜ਼ੁਰਗਾਂ ਨੂੰ ਦੇਖੋ ਜਿਨ੍ਹਾਂ ਨੇ 100-100 ਸਾਲ ਇਹਨਾਂ ਨੂੰ ਪਾਲਣੇ ਚ ਲਾਇਆ ਅੰਬਾਂ ਨੂੰ। ਅੱਜ ਰੋਣਾ ਆ ਰਿਹਾ ਅੰਬਾਂ ਨੂੰ ਗਿਰਿਆਂ ਨੂੰ ਦੇਖ ਕੇ, ਪਤਾ ਨਹੀਂ ਉਹਨਾਂ ਦਾ ਦਿਲ ਕਿੱਦਾਂ ਕਰਦਾ ਐਡੇ ਐਡੇ ਅੰਬ 100-100 ਸਾਲ ਦੇ ਖੜੇ ਜਿਹੜੇ ਕੱਟੇ ਹੈਗੇ। ਇੱਕ ਘੰਟੇ 'ਚ ਰਾਤ ਨੂੰ ਕੱਟ ਕੇ ਰੱਖਤੇ। ਅਸੀਂ ਪਹਿਲਾਂ ਹੀ ਬੇਨਤੀਆਂ ਕਰ ਰਹੇ ਸੀ, ਪੁੱਡਾ ਦਫ਼ਤਰ ਵੀ ਗਏ ਆ, ਸਭ ਕੁਛ ਉੱਥੋਂ ਲੈਟਰ ਵੀ ਕਢਵਾਇਆ ਵੀ ਅੰਬਾਂ ਨੂੰ ਨਹੀਂ ਵੱਢ ਸਕਦੇ, ਪਰ ਇਹਨਾਂ ਨੇ ਸਾਡੀ ਕੋਈ ਪਰਵਾਹ ਨਹੀਂ ਕਰੀ। ਇਹ ਸਾਰੇ ਦਰਖਤ ਜਿੰਨੇ ਵੀ ਗਵਰਨਮੈਂਟ ਦੇ ਲੱਗੇ ਹੋਏ ਕਿਨਾਰੇ ਵੀ ਇਹਨਾਂ ਨੇ ਕੱਟ ਦੇਣੇ ਹੁਣ। ਸਾਡੀ ਕਿਸੇ ਨੇ ਸੁਣਵਾਈ ਨਹੀਂ ਕਰੀ, ਕਿਸੇ ਵੀ ਅਫਸਰ ਨੇ ਸੁਣਵਾਈ ਨਹੀਂ ਕੀਤੀ। ਮੈਂ ਨਾਲ ਸੀ ਜਦੋਂ ਅਫਸਰ ਨੇ ਕਿਹਾ ਸੀਗਾ, ਡਾਇਰੈਕਟਰ ਨੇ, ਕਹਿੰਦਾ ਨਹੀਂ ਕੱਟਾਂਗੇ ਜੀ, ਇੱਕ ਦਰਖਤ ਲਾਵਾਂਗੇ ਤੇ ਇੱਕ ਕੱਟਾਂਗੇ ਤੇ ਪੰਜ ਲਾਵਾਂਗੇ ਵੀ। ਪਰ ਉਹ ਸਾਰੇ ਉਹਨਾਂ ਦੇ ਖੋਖਲੇ ਹੋਏ ਵਾਅਦੇ। ਅੱਜ ਦੇਖ ਲਓ ਤੁਸੀਂ, ਦਰਖਤਾਂ ਨੂੰ ਗਿਰਿਆਂ ਨੂੰ ਉਹ ਦੇਖ ਕੇ ਰੋਣਾ ਆ ਰਿਹਾ। ਅੱਜ ਕਿੱਥੇ ਗਏ ਪਰਿਆਵਰਨ ਪ੍ਰੇਮੀ, ਜਿਹੜੇ ਇੱਕ ਇੱਕ ਬੂਟਾ ਲਾ ਕੇ 10-10 ਬੰਦੇ ਫੋਟੋਆਂ ਤਰਾਂਦੇ, ਅੱਜ ਕਿੱਥੇ ਗਏ ਉਹ? ਆ ਦੇਖੋ ਤੁਹਾਡੇ ਸਾਹਮਣੇ ਸਾਰਾ ਬਾਗ ਇਹਨਾਂ ਨੇ ਇੱਕ ਘੰਟੇ 'ਚ ਕੱਟ ਕੇ ਗੇਰਤਾ। ਆ ਕੇ ਦੇਖ ਲਓ ਜਿਹੜੇ ਸੁਣਦੇ ਹੈਗੇ, ਅਸੀਂ ਝੂਠ ਨਹੀਂ ਬੋਲਦੇ। ਪਰ ਇਹ ਇਹਨਾਂ ਨੇ ਬਹੁਤ ਹੀ ਮੰਦਭਾਗੀ ਘਟਨਾ ਕਰੀ ਹੈ ਜੀ। ਇਹ ਕੋਈ ਮਾੜਾ ਚੰਗਾ ਕੰਮ ਨਹੀਂ, ਬਹੁਤ ਮਾੜਾ ਕੰਮ ਕੀਤਾ। ਅਸੀਂ ਬਹੁਤ ਬੇਨਤੀਆਂ ਕੀਤੀਆਂ, ਹੱਥ ਬੰਨੇ ਇਹਨਾਂ ਦੇ ਵੀ ਨਾ ਇਹਨਾਂ ਨੂੰ ਨਾ ਕੱਟੋ, ਤੁਸੀਂ ਬਿਲਡਿੰਗ ਬਣਾਉਣੀ ਹੈ, ਜਿਹੜੀ ਵਿਹਲੀ ਜਗ੍ਹਾ ਪਈ ਉੱਥੇ ਬਿਲਡਿੰਗ ਬਣਾ ਲਓ, ਇੱਥੇ ਇਹਨਾਂ ਦਰਖਤਾਂ ਨੂੰ ਛੱਡ ਦਿਓ। ਪਰ ਨਹੀਂ, ਇਹਨਾਂ ਨੇ ਸਾਡੀ ਇੱਕ ਵੀ ਸੁਣਵਾਈ ਨਹੀਂ ਕੀਤੀ, ਸਾਰੇ ਦਰਖਤ ਕੱਟ ਕੇ ਗੇਰਤੇ। ਤੇ ਮੇਰੀ ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।